ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਕਿਰਨਦੀਪ ਕੌਰ ਕਿਰਨ ਦੁਆਰਾ ਲਿਖੀ ਗਈ ਕਹਾਣੀ ਮੋਹ ਦੀਆਂ ਤੰਦਾਂ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਤਾਰੋ, ਇਹ ਪੈਸੇ ਕਿਉਂ ਵਾਪਸ ਕਰ ਦਿੱਤੇ ਤੂੰ? ਨੇਕ ਨੇ ਤਾਰੋ ਨੂੰ ਬਾਂਹ ਤੋਂ ਖਿੱਚਿਆ ਤੇ ਆਪਣੇ ਵੱਲ ਖਿੱਚ ਲਿਆ। ਤਾਰੋ ਦੇ ਦਿਲ ਦੀ ਧੜਕਣ ਵਧ ਗਈ, ਪਰ ਨੇਕ ਨੇ ਫਿਰ ਤਾਰੋ ਨੂੰ ਛੱਡ ਦਿੱਤਾ। ਨੇਕ, ਭਾਬੀ, ਤੇਰਾ ਉਲਾਂਭਾ ਤਾਂ ਲਾ ਕੇ ਰਹੂੰ। ਅਜੇ ਇੱਥੇ ਹੀ ਆ ਮੈਂ। ਅੱਜ ਬਾਈ ਨੇ ਖੇਤੀ ਰਹਿਣਾ, ਪਾਣੀ ਦੀ ਵਾਰੀ ਆ, ਅੱਜ ਤਿਆਰ ਰਹੀਂ। ਨਾਲੇ ਤੇਰੇ ਉਹ ਗੁਲਾਬੀ ਰੰਗ ਦਾ ਸੂਟ ਬੜਾ ਜੱਚਦਾ ਏ, ਉਹ ਪਾ ਕੇ ਰੱਖੀਂ। ਤਾਰੋ ਖੁਸ਼ੀ ਵਿੱਚ ਉੱਡਦੀ ਫਿਰੇ। ਬਸੰਤ ਨੂੰ ਆਪਣੀ ਬੇਬੇ ਦੀ ਕਹੀ ਗੱਲ ਵਾਰ-ਵਾਰ ਚੇਤੇ ਆ ਰਹੀ ਸੀ ਕਿ ਗੁਰਨਾਮ ਕੌਰ ਨੂੰ ਜਵਾਕ ਹੋਣ ਵਾਲਾ। ਉਹ ਸੋਚੀ ਗਿਆ ਕਿ ਤਾਰੋ ਨਾਲ ਵਿਆਹ ਤੋਂ ਬਾਅਦ ਉਹ ਕਦੇ ਵੀ ਗੁਰਨਾਮ ਕੌਰ ਕੋਲ ਰਾਤ ਨਹੀਂ ਰਿਹਾ, ਪਰ ਉਸ ਨੂੰ ਗੁਰਨਾਮ ਕੌਰ ਤੇ ਵਿਸ਼ਵਾਸ ਸੀ ਕਿ ਉਹ ਕਿਸੇ ਹੋਰ ਨਾਲ ਤਾਂ ਗੱਲ ਤੱਕ ਨਹੀਂ ਕਰਦੀ। ਕਾਫੀ ਟਾਈਮ ਸੋਚਣ ਤੋਂ ਬਾਅਦ ਉਹਨੂੰ ਯਾਦ ਆਇਆ ਕਿ ਜਦੋਂ ਤਾਰੋ ਪੇਕੇ ਪਿੰਡ ਗਈ ਹੋਈ ਸੀ ਤਾਂ ਦਾਰੂ ਦੇ ਨਸ਼ੇ ਵਿੱਚ ਉਹ ਗੁਰਨਾਮ ਕੌਰ ਨਾਲ ਸੋ ਗਿਆ ਸੀ। ਤਾਰੋ ਗੁਰਨਾਮ ਕੌਰ ਦੇ ਬੱਚਾ ਹੋਣ ਵਾਲੀ ਗੱਲ ਸੁਣ ਸੁੰਨ ਰਹਿ ਗਈ। ਉਹਨੂੰ ਆਪਣਾ ਆਪ ਝੂਠਾ ਜਿਹਾ ਜਾਪਿਆ। ਬਸੰਤ ਜਦੋਂ ਘਰ ਆਇਆ ਤਾਂ ਪੱਠਿਆਂ ਵਾਲੀ ਗੱਡੀ ਅਜੇ ਖੜ੍ਹਾਈ ਹੀ ਸੀ। ਤਾਰੋ ਟੁੱਟ ਕੇ ਬਸੰਤ ਦੇ ਗਲ ਪੈ ਗਈ। ਨਾ ਕੀ ਗੱਲ ਆਹ, ਕੀ ਚੰਦ ਚਾੜ੍ਹਤਾ? ਮੈਂ ਤਾਂ ਤੇਰਾ ਇੰਨਾ ਕਰਦੀ ਰਹੀ, ਪਰ ਤੂੰ ਵੇਖ ਲੈ ਕੀ ਸਿਲਾ ਦਿੱਤਾ ਮੇਰੇ ਇੰਨੇ ਪਿਆਰ ਦਾ। ਬਸੰਤ, ਨਾ ਗੱਲ ਕੀ ਹੋ ਗਈ ਹੁਣ ਤੈਨੂੰ, ਕਿਉਂ ਬੋਲੀ ਜਾਨੀ ਆ? ਤਾਰੋ, ਬੋਲਦੀ ਨਹੀਂ, ਸੱਚ ਕਹਿਨੀ ਆ। ਆਹ ਗੁਰਨਾਮ ਕੌਰ ਨੂੰ ਜਵਾਕ ਹੋਣ ਵਾਲਾ ਕਿਵੇਂ ਹੋ ਗਿਆ? ਬਸੰਤ, ਗਲਤੀ ਹੋ ਗਈ ਤਾਰੋ, ਪਰ ਵੇਖ ਲਾ ਮੈਂ ਤੈਨੂੰ ਹੀ ਪਿਆਰ ਕਰਦਾ। ਜਦੋਂ ਦੀ ਮੈਨੂੰ ਇਹ ਖਬਰ ਮਿਲੀ ਆ, ਮੈਂ ਤਾਂ ਉਹਦੇ ਕੋਲ ਗਿਆ ਵੀ ਨਹੀਂ। ਤੈਨੂੰ ਵੀ ਪਤਾ ਇਸ ਗੱਲ ਦਾ। ਤਾਰੋ, ਮੈਨੂੰ ਤਾਂ ਕੀ ਪਤਾ ਹੋਣਾ, ਤੈਨੂੰ ਪਤਾ ਜਿਹੜਾ ਵੀ ਪਤਾ। ਆ ਗਿਆ ਸੀ ਵੱਡਾ, ਅਖੇ ਤਾਰੋ ਮੈਂ ਤਾਂ ਤੇਰੇ ਬਿਨਾਂ ਕਿਸੇ ਵੱਲ ਝਾਕਦਾ ਨਹੀਂ। ਬਸੰਤ ਅੰਦਰੋਂ ਬਹੁਤ ਦੁਖੀ ਹੋਇਆ ਤੇ ਚੁੱਪ ਕਰਕੇ ਪੱਠਿਆਂ ਵਾਲੀ ਗੱਡੀ ਤੋਂ ਪੱਠੇ ਲਾਹ ਕੇ ਕੁਤਰਨ ਲੱਗ ਪਿਆ ਸੀ। ਤਾਰੋ ਚੌਂਕੇ ਵਿੱਚ ਬੈਠੀ ਬੁੜਬੁੜ ਕਰੀ ਜਾਵੇ। ਨੇਕ ਆਪਣੀ ਭੂਆ ਜੈਲੋ ਕੋਲੋਂ ਆਇਆ, ਫਿਰ ਤਾਰੋ ਕੋਲ ਆਣ ਕੇ ਬਹਿ ਗਿਆ। ਨੇਕ, ਵੇਖਿਆ ਤਾਰੋ, ਇਹਦਾ ਮੋਹ ਤਿਉਂ ਗੁਰਨਾਮ ਭਾਬੀ ਨਾਲ ਹੀ ਆ, ਤੇਰੇ ਨਾਲ ਤਾਂ ਉੱਤੋਂ ਉੱਤੋਂ ਹੀ ਆ। ਬਸੰਤ, ਕੋਈ ਨਾ ਨੇਕ, ਮੈਂ ਵੀ ਛਿੱਲਿਆ ਵੀਰ ਆਂ, ਇਹਦਾ ਨੱਕ ਤਾਂ ਨੀਵਾਂ ਮੈਂ ਕਰਵਾਉਂਗੀ। ਕਿਵੇਂ ਫੁਕਰਿਆ ਫਿਰਦਾ, ਬਣਿਆ ਫਿਰਦਾ ਆਪਦੀ ਜਣੀ। ਬਸੰਤ ਦਾਰੂ ਵਾਲੀ ਬੋਤਲ ਕੱਢ ਪੈਗ ਲਾਉਣ ਲੱਗ ਪੈਂਦਾ। ਉਧਰੋਂ ਨੇਕ ਅੱਗ ਤੇ ਫੂਸ ਪਾਉਣ ਲਈ ਕੋਲ ਆ ਕੇ ਬਹਿ ਗਿਆ। ਨੇਕ, ਬਈ ਛੋਟੀ ਭਰਜਾਈ ਤਾਂ ਕੱਬੀ ਬਹੁਤ ਆ, ਕਿਵੇਂ ਸਿੱਧਾ ਹੀ ਬੋਲਦੀ ਆ ਤੈਨੂੰ। ਯਾਰ ਬਸੰਤ ਬਈ।
ਬਸੰਤ, ਉਹ ਕੋਈ ਨਾ, ਗੁੱਸੇ 'ਚ ਆ ਹਜੇ ਉਹ, ਆਪੇ ਮੰਨ ਜੂ, ਦਿਲ ਦੀ ਨਹੀਂ ਮਾੜੀ। ਤਾਰੋ ਆਪਣੇ ਮਨ ਵਿੱਚ ਕੋਈ ਸਕੀਮ ਘੜੀ ਬੈਠੀ ਸੀ। ਨਖਰੇ ਵਿਖਾਉਂਦੀ ਉਹ ਬਸੰਤ ਕੋਲੋਂ ਦੀ ਦੋ ਗੇੜੇ ਲਾ ਗਈ। ਰੋਟੀ ਫੜਾ ਕੇ ਫਿਰ ਪੈ ਗਈ, ਪਰ ਉਹਨੇ ਰੋਟੀ ਨਾ ਖਾਧੀ। ਨੇਕ ਆਪਣੀ ਭੂਆ ਕੋਲ ਹੀ ਪੈ ਗਿਆ, ਕਿਉਂਕਿ ਉਹ ਬਸੰਤ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਸੀ ਕਿ ਰਾਤ ਨੂੰ ਉਹ ਕਦੇ ਕਦਾਈ ਇੱਧਰ ਵੀ ਪੈ ਜਾਂਦਾ, ਤਾਂ ਕਿ ਬਸੰਤ ਨੂੰ ਕੋਈ ਸ਼ੱਕ ਨਾ ਹੋਵੇ। ਬਸੰਤ ਨੇ ਪਈ ਹੋਈ ਤਾਰੋ ਨੂੰ ਉਠਾਇਆ ਤੇ ਰੋਟੀ ਖਾਣ ਵਾਸਤੇ ਕਿਹਾ, ਤਾਰੋ, ਜਾ ਉਸੇ ਨੂੰ ਖਵਾ ਚੂਰੀਆਂ, ਮੈਂ ਕੀ ਲੱਗਦੀ ਆਂ ਤੇਰੀ? ਬਸੰਤ, ਤੂੰ ਕੀ ਚਾਹੁੰਦੀ ਆ ਹੁਣ ਦੱਸ, ਉਹੀ ਕਰੂੰ। ਹਾਜ਼ਰ, ਭਾਵੇਂ ਚਿੜੀਆਂ ਦਾ ਦੁੱਧ ਮੰਗ ਲੈ। ਤਾਰੋ, ਵੇਖ ਲੈ ਜਦੋਂ ਕੋਈ ਜਵਾਕ ਹੋ ਗਿਆ ਇਹਦੇ, ਫਿਰ ਤੂੰ ਮੈਨੂੰ ਕਿੱਥੇ ਪਛਾਣਨਾ? ਬਸੰਤ, ਹੁਣ ਤੇਰੇ ਵੀ ਨਿੱਕਾ ਨਿਆਣਾ ਹੋਣ ਵਾਲਾ ਹੋਊ। ਉਹ ਤਾਂ ਚੱਲ ਬੇਬੇ ਕਹਿੰਦੀ ਵੀ ਹਜੇ ਨਿਆਣੀ ਆ, ਚੱਲ ਰੁਕ ਜਾ ਹਜੇ 6 ਮਹੀਨੇ। ਬਸੰਤ ਪਿਆਰ ਨਾਲ ਉਹਦੇ ਵਾਲਾਂ ਵਿੱਚ ਹੱਥ ਫੇਰਨ ਲੱਗ ਪਿਆ। ਤਾਰੋ ਨੇ ਉਹਦਾ ਹੱਥ ਫੜਿਆ, ਪਿਆਰ ਨਾਲ ਹਿੱਕ ਨਾਲ ਲਾਇਆ। ਮੇਰੀ ਗੱਲ ਮੰਨੇਗਾ ਫਿਰ? ਬਸੰਤ, ਦੱਸ ਤਾਰੋ, ਕੀ ਲੈਣਾ? ਤਾਰੋ, ਮੇਰੇ ਨਾਂ ਜ਼ਮੀਨ ਲਵਾ ਦੇ, ਆਪਦੇ ਹਿੱਸੇ ਵਹਿੰਦੀ। ਬਸੰਤ, ਬਸ ਐਡੀ ਕੁ ਗੱਲ, ਤੂੰ ਭਾਵੇਂ ਸਾਰੀ ਲਵਾ ਲਾ ਤਾਰੋ। ਹਾਏ ਸੱਚੀ, ਤੂੰ ਤਾਂ ਕਿੰਨਾ ਚੰਗਾ, ਮੈਂ ਊਈਂ ਤੈਨੂੰ ਬੁਰਾ ਭਲਾ ਕਹਿ ਗਈ। ਬਸੰਤ, ਹੁਣ ਤੂੰ ਰੋਟੀ ਖਾ ਲਾ। ਤਾਰੋ ਨੇ ਰੋਟੀ ਖਾਧੀ ਤੇ ਬਸੰਤ ਵਾਲੇ ਮੰਜੇ ਤੇ ਹੀ ਪੈ ਗਈ। ਦੂਜੇ ਦਿਨ ਸਰਕਾਰੀ ਛੁੱਟੀ ਹੋਣ ਕਰਕੇ ਕਚਹਿਰੀਆਂ ਗਏ ਨਾ। ਅੱਜ ਪਾਣੀ ਦੀ ਵਾਰੀ ਸੀ ਰਾਤ ਦੀ। ਨੇਕ ਦੇ ਪਾਇਆ ਕੁੜਤਾ ਚਾਦਰਾ ਸੱਥ ਵਿੱਚ ਤਾਸ਼ ਕੁੱਟੀ ਜਾਵੇ। ਨਿੱਕੇ ਹੁੰਦੇ ਉਹ ਆੜੀ ਉਹਨੂੰ ਮਸ਼ਕਰੀਆਂ ਕਰਨ, ਉਹ ਨੇਕ ਬਈ, ਤੂੰ ਘੋੜਾ ਏਂ, ਇਹ ਘੋੜਾ। ਨੇਕ, ਕਿਉਂ ਸੱਪ ਵਰਗੀ ਮੂਹਰੇ ਲਾ ਲਈਦੀ ਆਪਾਂ, ਘੋਨਾ ਅਮਲੀ। ਨੇਕ ਬਈ, ਆਹ ਅੱਖਾਂ ਵਿੱਚ ਸੁਰਮਾ ਤੇਰੀ ਛੋਟੀ ਭਰਜਾਈ ਨੇ ਪਾਇਆ ਲੱਗਦਾ। ਨੇਕ, ਯਾਰ ਜਿਵੇਂ ਮਰਜ਼ੀ ਸਮਝ ਲਾ। ਪਾਲਾ, ਨੇਕ, ਰੜਕ ਤਾਂ ਨਹੀਂ ਪੈਂਦੀ ਬਈ ਸੁਰਮੇ ਦੀ? ਨੇਕ, ਤੇਰਾ ਬਾਈ ਰੜਕਾਂ ਕੱਢਣ ਹੀ ਆਇਆ, ਵੇਖੀ ਚੱਲ, ਪਹਿਲੀ ਬਾਜੀ ਤਾਂ ਲਾਈ ਆ। ਪਾਲਾ, ਕੁੱਟ ਨਾ ਖਾ ਲਈਂ ਬਈ ਕਿਤੇ, ਵੇਖੀਂ ਛੁਡਵਾਉਣਾ ਨਾ ਪੈ ਜੇ ਕਿਤੇ। ਬਸੰਤ ਦੀ ਅੱਜ ਪਾਣੀ ਦੀ ਵਾਰੀ ਸੀ। ਉਹਨੇ ਤਾਰੋ ਨੂੰ ਕਿਹਾ ਸੀ ਕਿ ਤੂੰ ਕਿਵੇਂ ਰਹੇਂਗੀ ਇਕੱਲੀ, ਮੈਂ ਬੇਬੇ ਨੂੰ ਕਹਿ ਦਿੰਨਾ, ਪਰ ਤਾਰੋ ਨੇ ਪੱਟੀ ਨਾ ਬੁੱਝਣ ਦਿੱਤੀ। ਕਹਿੰਦੀ, ਦੁਪਹਿਰੇ ਕਿਹੜਾ ਕੋਈ ਹੁੰਦਾ ਮੇਰੇ ਕੋਲ, ਮੈਂ ਨੀ ਬੁੜ੍ਹੀ ਨੂੰ ਆਪਦੇ ਕੋਲ ਪਾਉਣਾ। ਬਸੰਤ ਖੇਤ ਚਲਿਆ ਗਿਆ। ਤਾਰੋ ਖੁਸ਼ ਸੀ ਪੂਰੀ, ਨੇਕ ਉਸ ਤੋਂ ਵੀ ਕਿਤੇ ਖੁਸ਼ ਸੀ। ਤਾਰੋ ਨੇ ਰੋਟੀ ਟੁੱਕ ਕੀਤਾ ਆਪਣਾ ਤੇ ਨੇਕ ਦਾ ਮੰਜਾ ਡਾਹਿਆ। ਨੇਕ ਨੇ ਤਾਰੋ ਨੂੰ ਆਪਣੀ ਹਿੱਕ ਨਾਲ ਲਾਇਆ ਤੇ ਕਿਹਾ, ਇੱਕ ਮੰਜਾ ਹੀ ਵਿਛਾ ਲੈ, ਦੋਹਾਂ ਦੀ ਕੀ ਲੋੜ ਆ? ਤਾਰੋ ਨਖਰੇ ਨਾਲ ਨੇਕ ਨੂੰ ਪਿਛਾਂਹ ਕਰ ਰਹੀ ਸੀ, ਪਰ ਨੇਕ ਨੇ ਉਹਨੂੰ ਨਾ ਛੱਡਿਆ। ਇਹ ਬਸੰਤ, ਨਹੀਂ ਵੀ ਹੱਥਾਂ 'ਚੋਂ ਤਿਲਕ ਜਾਏਂਗੀ, ਮੈਂ ਨੇਕ ਆਂ, ਜ਼ੋਰ ਬਹੁਤ ਆ ਮੇਰੇ 'ਚ। ਤਾਰੋ, ਮੈਂ ਵੀ ਤਰਸੀ ਪਈ ਆਂ ਤੈਨੂੰ। ਤਾਰੋ ਨੇਕ ਦੀਆਂ ਬਾਹਾਂ 'ਚ ਲਿਪਟ ਗਈ। ਗੁਰਨਾਮ ਕੌਰ ਨੂੰ ਆਪਣੀ ਸੱਸ ਤੋਂ ਸਿਵਾਏ ਕਿਸੇ ਦਾ ਵੀ ਸਹਾਰਾ ਨਹੀਂ ਸੀ।
ਮਹੀਨੇ ਕੁ ਦੀ ਵਿੱਥੀ ਤੇ ਤਾਰੋ ਨੂੰ ਵੀ ਦਿਨ ਟੱਪ ਗਏ। ਬਸੰਤ ਨੇ ਬਹੁਤ ਖੁਸ਼ੀ ਮਨਾਈ। ਜੈਲੋ ਤੇ ਗੁਰਨਾਮ ਕੌਰ ਵੀ ਪੂਰੀਆਂ ਖੁਸ਼ ਸਨ। ਦੋਹੇਂ ਨੂੰਹਾਂ ਸੱਸ ਤਾਰੋ ਨੂੰ ਵਧਾਈਆਂ ਦੇਣ ਆਈਆਂ, ਪਰ ਤਾਰੋ ਨੇ ਮੱਥੇ ਤੇ ਵੱਟ ਪਾ ਲਏ। ਬਸੰਤ ਹਜੇ ਘਰੇ ਹੀ ਸੀ। ਆਪਣੀ ਮਾਂ ਨੂੰ ਉਹਨੇ ਖੁਸ਼ੀ ਵਿੱਚ ਇੱਕ ਨਵਾਂ ਸੂਟ ਬਣਵਾ ਕੇ ਦਿੱਤਾ। ਅੱਜ ਉਹ ਗੁਰਨਾਮ ਕੌਰ ਤੇ ਵੀ ਖੁਸ਼ ਸੀ। ਜੈਲੋ, ਵੇਖ ਲੈ ਪੁੱਤ, ਰੰਗ ਭਾਗ ਲੱਗ ਗਏ, ਸੁੱਖ ਨਾਲ ਦੋਹੇਂ ਨੂੰਹਾਂ ਦੀ ਕੁੱਖ ਸੁਲੱਖਣੀ ਹੋ ਗਈ। ਚੱਲ ਹੁਣ ਪਰਮਾਤਮਾ ਚੰਗਾ ਦਿਨ ਲਿਆਵੇ। ਤਾਰੋ, ਬੀਬੀ ਤੂੰ ਆਹ ਵੱਡੀ ਦਾ ਨਾਂ ਹਮੇਸ਼ਾ ਮੂਹਰੇ ਰੱਖਦੀ ਆਂ, ਕਿਉਂ ਇਹ ਕੀ ਬਾਹਲੀ ਮੂਹਰਲੀ ਕਿੱਲੀ ਦਾ ਆ? ਬਸੰਤ, ਉਹ ਤਾਰੋ, ਖੁਸ਼ੀ ਵਾਲੇ ਦਿਨ ਨਹੀਂ ਲੜੀਦਾ ਹੁੰਦਾ, ਚਾਹ ਬਣਾ ਕੇ ਲਿਆ ਬੇਬੇ ਵਰਗਿਆਂ ਵਾਸਤੇ। ਚਾਹ ਪੀ ਦੋਨੇ ਸੱਸ ਨੂੰਹ ਘਰ ਆ ਗਈਆਂ। ਬਸੰਤ ਨੂੰ ਹਰ ਵੇਲੇ ਕੋਈ ਲੋਰ ਚੜ੍ਹੀ ਰਹਿੰਦੀ। ਤਾਰੋ ਦੇ ਨਾਂ ਉਹਨੇ 10 ਕਿੱਲੇ ਲਵਾ ਦਿੱਤੇ ਸਨ। ਦਿਨ ਲੰਘਦੇ ਗਏ, ਨੇਕ ਆਪਣਾ ਢਿੱਡ ਭਰਨ ਤੇ ਸੀ। ਤਾਰੋ ਨੂੰ ਉਹਨੇ ਚੰਗੀ ਚਾੜ੍ਹ ਤੇ ਲਾਇਆ ਸੀ, ਜਿਸ ਤੇ ਤਾਰੋ ਗਿੱਝ ਚੁੱਕੀ ਸੀ। ਨੇਕ ਜਿੰਨੇ ਪੈਸਿਆਂ ਦੀ ਮੰਗ ਕਰਦਾ, ਤਾਰੋ ਝੱਟ ਹਾਜ਼ਰ ਕਰ ਦਿੰਦੀ। ਪੰਜੀ ਕਿਸੇ ਦੀ ਦੇਣੀ ਨਹੀਂ ਸੀ। ਜਿੰਨੀ ਵੀ ਆਮਦਨ ਆਉਂਦੀ, ਸਭ ਤਾਰੋ ਦੇ ਹੱਥੋਂ ਨੇਕ ਕੋਲ ਜਾਂਦੀ। ਬਸੰਤ ਨੇ ਕੱਢਵੀਂ ਜੁੱਤੀ ਪਾਈ ਸੀ ਤੇ ਅੱਜ ਉਹ ਗੁੱਗਾ ਪੀਰ ਦੇ ਮੇਲੇ ਤੇ ਮੱਥਾ ਟੇਕਣ ਗਿਆ। ਜੁੱਤੀ ਦੀ ਜਰਕ ਤੇ ਜਵਾਨੀ ਦੀ ਮੜਕ ਵਾਂਗੂ ਉਹ ਪੂਰੇ ਰੋਹ ਵਿੱਚ ਮੇਲਾ ਘੁੰਮ ਕੇ ਆਇਆ। ਆਉਂਦਾ ਹੋਇਆ ਉਹ ਦੋ ਲਿਫਾਫਿਆਂ ਵਿੱਚ ਜਲੇਬੀਆਂ ਲੈ ਆਇਆ। ਆਉਂਦੇ ਹੋਏ ਨੇ ਉਹਨੇ ਇੱਕ ਲਿਫਾਫਾ ਵਿਹੜੇ ਵਿੱਚ ਕੰਮ ਕਰ ਰਹੀ ਗੁਰਨਾਮ ਨੂੰ ਫੜਾਇਆ। ਗੁਰਨਾਮ ਕੌਰ ਨੂੰ ਅੱਜ ਕਾਫੀ ਟਾਈਮ ਬਾਅਦ ਚੰਗਾ ਮਹਿਸੂਸ ਹੋਇਆ। ਗੁਰਨਾਮ ਕੌਰ, ਚਾਹ ਬਣਾਵਾਂ, ਪੀਣੀ ਆ ਤਾਂ ਤੁਸੀਂ? ਬਸੰਤ ਕਿਸੇ ਨੂੰ ਵੀ ਹੁਣ ਨਿਰਾਸ਼ ਨਹੀਂ ਸੀ ਹੋਣ ਦੇਣਾ ਚਾਹੁੰਦਾ। ਬਣਾ ਲਾ ਚੱਲ, ਪੀ ਚੱਲਦੇ ਆਂ। ਗੁਰਨਾਮ ਕੌਰ ਨੇ ਚੰਗੀ ਜਿਹੀ ਚਾਹ ਬਣਾਈ ਤੇ ਬਾਟੀ ਵਿੱਚ ਪਾ ਕੇ ਬਸੰਤ ਸਿੰਘ ਨੂੰ ਫੜਾਈ। ਹਾਰੇ ਵਿੱਚ ਦੁੱਧ ਧਰ ਰਹੀ ਜੈਲੋ ਨੇ ਰੱਬ ਦਾ ਸ਼ੁਕਰ ਕੀਤਾ। ਫਿਰ ਉਹ ਆਪਣੇ ਘਰ ਆ ਕੇ ਤਾਰੋ ਨੂੰ ਜਲੇਬੀਆਂ ਫੜਾ ਉਹਨੇ ਪੈਰੀਂ ਸੱਥ ਵੱਲੇ ਹੋ ਗਿਆ। ਪਿੰਡ ਦੇ ਬੰਦੇ ਬਸੰਤ ਤੇ ਹੱਸ ਰਹੇ ਸਨ ਤੇ ਘੁਸਰ-ਮੁਸਰ ਕਰੀ ਜਾਣ। ਵੇਖ ਓਏ ਨਜ਼ਾਰਾ, ਵੱਡੀ ਤਾਂ ਇਹਦੀ ਬਹੂ ਭਗਤਣੀ ਆ ਵਿਚਾਰੀ, ਪਰ ਨਿੱਕੀ, ਜਿੰਨੀ ਨਿੱਕੀ ਓਨੀ ਤਿੱਖੀ। ਮੱਘਰ, ਓਏ ਉਹਨੂੰ ਤਾਂ ਨੇਕ ਨੇ ਸਾਂਭ ਲਿਆ, ਇਹ ਊਈਂ ਸ਼ੁਕਰਿਆ ਫਿਰਦਾ। ਕੋਲ ਆਉਂਦੇ ਬਸੰਤ ਨੂੰ ਵੇਖ ਸਭ ਚੁੱਪ ਕਰ ਗਏ, ਪਰ ਨੇਕ ਨੇਕ ਕਰਦਿਆਂ ਉਹਨਾਂ ਨੇ ਸੁਣ ਲਏ ਸੀ। ਵਿਸ਼ਵਾਸ ਹੋਵੇ ਦਿਲਾਂ ਵਿੱਚ, ਸਮਾਂ ਹੋਵੇ ਮਾੜਾ ਜਾਂ ਚੰਗਾ, ਨਾ ਟੁੱਟਿਆਂ ਟੁੱਟਦੀਆਂ ਨੇ ਸੱਜਣੋ ਮੋਹ ਦੀਆਂ ਤੰਦਾਂ। ਕਹਿੰਦੇ ਨੇ ਕਿ ਅੱਤ ਤੇ ਖੁਦਾ ਦਾ ਵੈਰ ਹੁੰਦਾ। ਤਾਰੋ ਅਤੇ ਨੇਕ ਨੇ ਸਮਾਜਿਕ ਕਦਰਾਂ ਕੀਮਤਾਂ ਨੂੰ ਕੁਚਲ ਕੇ ਰੱਖ ਦਿੱਤਾ ਸੀ। ਉਹਦੇ ਪਾਪਾਂ ਦਾ ਅੰਤ ਹੋਣ ਵਾਲਾ ਸੀ, ਕਿਉਂਕਿ ਸਮਾਜ ਕਦੇ ਵੀ ਅਜਿਹੇ ਬੇਨਾਮ ਰਿਸ਼ਤਿਆਂ ਨੂੰ ਬਰਦਾਸ਼ਤ ਨਹੀਂ ਕਰਦਾ। ਰੁੱਤਾਂ ਦੇ ਬਦਲਣ ਨਾਲ ਬਸੰਤ ਵਿੱਚ ਵੀ ਬਹੁਤ ਬਦਲਾਅ ਆ ਗਿਆ ਸੀ। ਬਸੰਤ ਨੂੰ ਚਾਰ ਚੁਫੇਰੇ ਫੁੱਲਾਂ ਦੀ ਥਾਂ ਕੰਡੇ ਨਜ਼ਰ ਆ ਰਹੇ ਸਨ। ਉਸ ਨੂੰ ਬਹਾਰ ਦੀ ਥਾਂ ਉਜਾੜ ਨਜ਼ਰ ਆ ਰਿਹਾ ਸੀ। ਉਹਦੀ ਸਹਿਣਸ਼ੀਲਤਾ ਖਤਮ ਹੋ ਚੁੱਕੀ ਸੀ।
ਗੁਰਨਾਮ ਕੌਰ ਦੀ ਕੁੱਖੋਂ ਇੱਕ ਕੁੜੀ ਨੇ ਜਨਮ ਲਿਆ। ਬਸੰਤ ਆਪਣੀ ਧੀ ਨੂੰ ਵੇਖ ਖੁਸ਼ ਹੋਇਆ, ਪਰ ਵਿੱਚ ਹੀ ਵਿੱਚ ਉਹਦਾ ਮਨ ਸੀ ਕਿ ਮੁੰਡਾ ਹੋਣਾ ਚਾਹੀਦਾ ਸੀ। ਪਰ ਆਸ ਅਜੇ ਜਿਉਂਦੀ ਸੀ, ਕਿਉਂਕਿ ਤਾਰੋ ਦੇ ਬੱਚਾ ਹੋਣ ਵਾਲਾ ਹਜੇ 20 ਕੁ ਦਿਨ ਬਾਕੀ ਸਨ। ਬਸੰਤ ਨੂੰ ਇਹ ਪੱਕਾ ਸੀ ਕਿ ਤਾਰੋ ਦੇ ਮੁੰਡਾ ਹੀ ਹੋਊਗਾ। ਸੱਥ ਵਿੱਚ ਹੁੰਦੀਆਂ ਨੇਕ ਤੇ ਤਾਰੋ ਦੀਆਂ ਗੱਲਾਂ ਬਸੰਤ ਨੂੰ ਬਹੁਤ ਰੜਕਦੀਆਂ। ਤਾਰੋ ਦਾ ਸਾਰਾ ਸੋਨਾ ਖਾ ਗਿਆ ਸੀ ਵੇਚ ਕੇ ਨੇਕ। ਹਾੜੀ ਸੌਣੀ ਦਾ ਪੈਸਾ ਵੀ ਇਹਦੇ ਹੀ ਹਵਾਲੇ ਹੁੰਦਾ ਸੀ। ਬਸੰਤ ਦੇ ਘੂਰਨ ਤੇ ਨੇਕ ਨੂੰ ਤਾਰੋ ਨੇ ਆਉਣੋਂ ਹਟਾ ਦਿੱਤਾ ਸੀ, ਪਰ ਜਿਵੇਂ ਕਹਿੰਦੇ ਨੇ, ਜਿਹਨੂੰ ਕੇਰਾਂ ਰੱਸੇ ਚੱਬਣ ਦੀ ਆਦਤ ਪੈ ਜੇ, ਉਹ ਨਹੀਂ ਹਟਦਾ। ਬਸੰਤ ਮਜਬੂਰ ਸੀ। ਉਹ ਤਾਰੋ ਨੂੰ ਵੀ ਝਿੜਕ ਨਹੀਂ ਸੀ ਸਕਦਾ, ਕਿਉਂਕਿ ਉਹਦੀ ਕੁੱਖ ਵਿੱਚ ਉਹਦੇ ਹੋਣ ਵਾਲਾ ਬੱਚਾ ਸੀ। ਗੁਰਨਾਮ ਕੌਰ ਤੇ ਜੈਲੋ ਦੀ ਝੋਲੀ ਖੁਸ਼ੀਆਂ ਪੈ ਗਈਆਂ ਸਨ। ਜੈਲੋ ਗੁਰਨਾਮ ਨੂੰ ਮੰਜੇ ਤੋਂ ਪੈਰ ਨਾ ਲਾਉਣ ਦਿੰਦੀ। ਸਾਰਾ ਦਿਨ ਗੁਰਨਾਮ ਕੌਰ ਤੇ ਹੀ ਲੱਗੀ ਰਹਿੰਦੀ। ਕੁੜੀ ਹੋਣ ਦਾ ਚਾਅ ਉਹਨਾਂ ਦੇ ਚਿਹਰੇ ਤੇ ਬਾਖੂਬੀ ਦਿਸਦਾ। ਦਿਨ ਲੰਘਦੇ ਗਏ। ਤਾਰੋ ਦੇ ਦਰਦਾਂ ਉੱਠਿਆਂ। ਬਸੰਤ ਨੇ ਆਪਣੀ ਬੇਬੇ ਨੂੰ ਆਵਾਜ਼ ਮਾਰੀ ਤੇ ਸੁਰਜੀਤੋ ਨੂੰ ਸੱਦ ਲਿਆਇਆ। ਥੋੜ੍ਹੇ ਕੁ ਟਾਈਮ ਬਾਅਦ ਸੁਰਜੀਤੇ ਨੇ ਜੈਲੋ ਤੇ ਬਸੰਤ ਨੂੰ ਵਧਾਈਆਂ ਦਿੱਤੀਆਂ। ਭੈਣ, ਮੁੰਡਾ ਹੋਇਆ, ਵਧਾਈਆਂ ਹੋਣ ਸਾਰਿਆਂ ਨੂੰ। ਸੂਟ ਲੈਣਾ ਮੈਂ ਆਪਦੀ ਹੁਣ ਪਸੰਦ ਦਾ। ਜੈਲੋ: ਨੀ ਸੁਰਜੀਤੋ, ਰੱਬ ਸਭ ਨੂੰ ਵਧਾਵੇ। ਜੈਲੋ ਨੇ ਤਾਰੋ ਨੂੰ ਸਾਂਭਿਆ। ਤਾਰੋ ਆਪਣੇ ਮੁੰਡੇ ਵੱਲ ਵਾਰ-ਵਾਰ ਵੇਖ ਰਹੀ ਸੀ। ਬਸੰਤ ਦਾ ਕਾਲਜਾ ਠਰ ਗਿਆ ਸੀ। ਉਹਦੀ ਜ਼ਮੀਨ ਨੂੰ ਵਾਹੁਣ ਵਾਲਾ ਸ਼ੇਰ ਪੈਦਾ ਹੋ ਗਿਆ ਸੀ। ਘਰ ਵਿੱਚ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗ ਗਿਆ ਸੀ। ਗੁਰਨਾਮ ਕੌਰ ਵੀ ਬਹੁਤ ਖੁਸ਼ ਸੀ। ਇੱਕ ਥਾਵੇਂ ਉਹਨੇ ਰੋਟੀਆਂ ਪਕਾਈਆਂ, ਤਾਰੋ ਵਾਸਤੇ ਵੱਖਰੀ ਕੱਲਾ ਲੂਣ ਪਾ ਕੇ ਮੂੰਗੀ ਮਸਰਾਂ ਦੀ ਦਾਲ ਬਣਾਈ। ਬੜੇ ਹੀ ਪਿਆਰ ਨਾਲ ਤਾਰੋ ਕੋਲ ਰੋਟੀ ਲੈ ਕੇ ਗਈ। ਬਸੰਤ ਨੇ ਖੁਸ਼ ਹੁੰਦਿਆਂ ਗੁਰਨਾਮ ਕੌਰ ਨੂੰ ਵਧਾਈਆਂ ਦਿੱਤੀਆਂ। ਅੱਗੋਂ ਗੁਰਨਾਮ ਕੌਰ ਨੇ ਵੀ ਵਧਾਈਆਂ ਦਾ ਜਵਾਬ ਹੱਸ ਕੇ ਦਿੱਤਾ। ਜੈਲੋ ਨੇ ਗੁਰਨਾਮ ਕੌਰ ਨੂੰ ਝਿੜਕਿਆ, ਨਾ ਕੁੜੇ, ਤੂੰ ਕਿਉਂ ਉੱਠੀ? ਮੈਂ ਆਪੇ ਬਣਾ ਲੈਣਾ ਸੀ ਸਾਰਾ ਕੁਝ, ਜਵਾਕੜੀ ਰੋਂਦੀ ਹੋਊ। ਗੁਰਨਾਮ: ਬੀਬੀ, ਧੀਆਂ ਧਿਆਣੀਆਂ ਤਾਂ ਹੁੰਦੀਆਂ ਹੀ ਨਰਮ ਆ। ਸੁੱਤੀ ਪਈ ਸੀ ਮੇਰੀ ਲਾਡੋ ਰਾਣੀ, ਮੈਂ ਕਿਹਾ ਚੱਲ ਰੋਟੀ ਪਾਣੀ ਕਰ ਲਵਾਂ। ਬਸੰਤ ਨੇ ਬੇਬੇ ਨੂੰ ਕਿਹਾ ਕਿ ਤੂੰ ਇੱਥੇ ਹੀ ਰਹਿ ਪਾ, ਇਹਦੇ ਕੋਲ ਕੌਣ ਪਊ? ਰਾਤੇ ਬਰਾਤੇ ਲੋੜ ਪੈ ਗਈ ਤਾਂ। ਇੰਨੇ ਨੂੰ ਬਸੰਤ ਦੀ ਭੈਣ ਆ ਗਈ। ਲੈ ਵੀਰੇ, ਜੇ ਤੁਸੀਂ ਨਹੀਂ ਯਾਦ ਕਰਦੇ, ਮੈਂ ਤਾਂ ਕਰਦੀ ਆਂ। ਜੈਲੋ: ਨੀ ਮਾਂ ਸਦਕੇ ਮੇਰੀ ਧੀ ਆ ਗਈ। ਚੱਲ ਭਾਈ, ਹੁਣ ਆਪਦੀ ਤਾਰੋ ਭਾਬੀ ਨੂੰ ਤੂੰ ਸਾਂਭ, ਮੈਂ ਜਾਂਦੀ ਆਂ ਆਪਦੀ ਪੋਤੀ ਕੋਲ। ਗੁਰਨਾਮ ਕੌਰ ਨੇ ਆਪਦੀ ਧੀ ਦਾ ਨਾਂ ਕਰਮਵੀਰ ਰੱਖਿਆ। ਬਸੰਤ ਨੇ ਮੁੰਡੇ ਦਾ ਨਾਮ ਅਨਮੋਲਦੀਪ ਰੱਖਿਆ। ਜੈਲੋ ਦੋਹਾਂ ਜਵਾਕਾਂ ਦਾ ਬਹੁਤ ਮੋਹ ਕਰਦੀ ਸੀ। ਮੁੰਡੇ ਨੂੰ 2 ਮਹੀਨੇ ਦਾ ਕਰਕੇ ਬਸੰਤ ਦੀ ਭੈਣ ਆਪਣੇ ਪਿੰਡ ਚਲੀ ਗਈ। ਇੱਕ ਦਿਨ ਬਸੰਤ ਤਾਂ ਖੇਤ ਗਿਆ ਹੋਇਆ ਸੀ। ਮਗਰੋਂ ਅੱਕ ਵਜਾਉਂਦਾ ਨੇਕ ਆਇਆ। ਤਾਰੋ ਨੇ ਆਉਂਦੇ ਨੇਕ ਨੂੰ ਭੱਜ ਕੇ ਗਲਵੱਕੜੀ ਪਾਈ। ਦੋਹੇਂ ਬੇਖਬਰ ਕਿ ਕੋਈ ਸਾਡੇ ਵੱਲ ਨਹੀਂ ਵੇਖ ਰਿਹਾ।
ਨੇਕ ਤੇ ਤਾਰੋ ਗਲੇ ਹੀ ਲੱਗੇ ਰਹੇ। ਤਾਰੋ ਰੋਣ ਲੱਗ ਪਈ। ਨੇਕ ਨੇ ਉਹਨੂੰ ਸੰਭਾਲਿਆ, ਮੁੰਡੇ ਦੀਆਂ ਵਧਾਈਆਂ ਦਿੱਤੀਆਂ, ਪਰ ਤਾਰੋ ਦਾ ਕਿਸੇ ਗੱਲ ਵੱਲ ਧਿਆਨ ਨਹੀਂ ਸੀ। ਉਹ ਸਿਰਫ ਨੇਕ ਵੱਲ ਹੀ ਝਾਕੀ ਜਾਵੇ। ਨੇਕ ਨੇ ਆਪਣੇ ਝੋਲੇ ਵਿੱਚੋਂ ਇੱਕ ਸੂਟ ਕੱਢਿਆ ਤੇ ਤਾਰੋ ਨੂੰ ਵਿਖਾਇਆ। ਤਾਰੋ ਵੇਖ ਖੁਸ਼ ਹੋ ਗਈ। ਨੇਕ ਨੂੰ ਮੰਜੇ ਤੇ ਬਹਾਇਆ ਤੇ ਆਪ ਉਹਦੀ ਬੁੱਕਲ ਵਿੱਚ ਬੈਠ ਗਈ। ਨੇਕ ਤੇ ਤਾਰੋ ਨੇ ਬਸੰਤ ਦੇ ਖੇਤ ਜਾਣ ਦਾ ਖੂਬ ਲਾਹਾ ਲਿਆ। ਤਾਰੋ ਸਾਰੀਆਂ ਹੱਦਾਂ ਬੰਨੇ ਟੱਪ ਗਈ ਸੀ। ਕਈ ਵਾਰੀ ਜੈਲੋ ਨੇ ਵੀ ਨੀਵੀਂ ਕੰਧ ਉੱਤੋਂ ਤਾਰੋ ਦਾ ਹੀ ਚੋਰੀ ਨੇਕ ਨੂੰ ਮਿਲਣਾ ਵੇਖ ਲਿਆ ਸੀ। ਗੁਰਨਾਮ ਕੌਰ ਆਪਣੀ ਸੱਸ ਨੂੰ ਚੁੱਪ ਕਰਵਾ ਦਿੰਦੀ ਕਿ ਕਲੇਸ਼ ਨਾ ਪੈ ਜਾਵੇ ਕਿਤੇ। ਮੁੰਡੇ ਦਾ ਤਾਰੋ ਨੂੰ ਕੋਈ ਧਿਆਨ ਨਾ ਰਹਿੰਦਾ। ਇੱਕ ਤਰ੍ਹਾਂ ਉਹ ਨੇਕ ਵਿੱਚ ਡੁੱਬ ਜਾਂਦੀ ਸੀ। ਇਹਨਾਂ ਗੱਲਾਂ ਦੀ ਸੂਹ ਤਾਂ ਬਸੰਤ ਨੂੰ ਵੀ ਸੀ, ਪਰ ਉਹ ਖੌਰੇ ਕਿਸ ਗੱਲੋਂ ਚੁੱਪ ਸੀ। ਦਿਨ ਲੰਘਦੇ ਗਏ। ਬਸੰਤ ਖੇਤਾਂ ਵਿੱਚ ਕੰਮ ਧੰਦੇ ਨਿਪਟਾ ਰਿਹਾ ਸੀ। ਜਿਸਮ ਦੇ ਚਾੜ ਤੇ ਗਿੱਝੀ ਤਾਰੋ ਨੇ ਫੇਰ ਨੇਕ ਨੂੰ ਸੱਦ ਲਿਆ ਸੀ, ਕਿਉਂਕਿ ਜਿਸ ਦਿਨ ਉਹ ਦੁਪਹਿਰੇ ਮਿਲਣ ਆਇਆ ਸੀ, ਉਦਣ ਹੀ ਉਹਨਾਂ ਦਾ ਮਿਲਣ ਦਾ ਤੈਅ ਹੋ ਗਿਆ ਸੀ। ਬਸੰਤ ਥੱਕਿਆ ਟੁੱਟਿਆ ਜਦੋਂ ਦਿਨ ਦੇ ਛਿਪੇ ਜਿਹੇ ਘਰ ਆਇਆ ਤਾਂ ਸਵਾਤ ਵੱਲ ਵੇਖ ਉਹਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਤਾਰੋ ਤੇ ਨੇਕ ਇੱਕ ਮੰਜੇ ਉੱਪਰ ਆਪਣੀ ਦੁਨੀਆ ਵਿੱਚ ਮਸਤ ਬੇਖਬਰ ਪਏ ਸਨ। ਬਸੰਤ ਦਾ ਮੁੰਡਾ ਇੱਕ ਮੰਜੇ ਤੇ ਪਿਆ ਰੋ ਰਿਹਾ ਸੀ। ਇਹ ਸਭ ਕੁਝ ਵੇਖ ਬਸੰਤ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਹੱਥਲਾ ਫੜਿਆ ਹੋਇਆ ਗੰਡਾਸਾ ਉਹਨੇ ਪਹਿਲਾਂ ਤਾਰੋ ਦੇ ਮਾਰਿਆ ਤੇ ਦੂਸਰਾ ਵਾਰ ਨੇਕ ਉੱਤੇ ਕੀਤਾ। ਦੋਹੇਂ ਜਣਿਆਂ ਦੀਆਂ ਧੌਣਾਂ ਅੱਧੀਆਂ ਬਾਹੇ ਤੇ ਦੂਜਾ ਹਿੱਸਾ ਹੇਠਾਂ ਲਮਕ ਗਿਆ। ਬਸੰਤ ਨੇ ਇੰਨੇ ਜ਼ੋਰ ਦੇ ਵਾਰ ਕੀਤੇ ਕਿ ਦੋਹੇਂ ਤਾਹੇਂ ਮਰ ਗਏ। ਖੜਕਾ ਸੁਣ ਆਂਢ ਗੁਆਂਢ ਇਕੱਠਾ ਹੋ ਗਿਆ। ਗੁਰਨਾਮ ਕੌਰ ਤੇ ਜੈਲੋ ਵੀ ਭੱਜੀਆਂ ਆਈਆਂ। ਸਾਰੀ ਸਵਾਤ ਵਿੱਚ ਖੂਨ ਦੀ ਨਹਿਰ ਚੱਲ ਪਈ। ਬਸੰਤ ਸੁੰਨ ਹੋ ਗਿਆ ਸੀ। ਸਾਰੇ ਲੋਕੀ ਹਾਲ-ਹਾਲ ਕਰ ਰਹੇ ਸੀ। ਕਈ ਤਾਂ ਇਹ ਗੱਲਾਂ ਕਰ ਰਹੇ ਸੀ ਕਿ ਚੱਲ ਚੰਗਾ ਹੋਇਆ, ਨੇਕ ਕੋਈ ਬਹੁਤਾ ਚੰਗਾ ਬੰਦਾ ਨਹੀਂ ਸੀ। ਕਈ ਲੋਕ ਜਵਾਕ ਵੱਲੇ ਵੇਖ ਤਰਸ ਵੀ ਕਰ ਰਹੇ ਸਨ। ਰੋਂਦੇ ਹੋਏ ਮੁੰਡੇ ਨੂੰ ਜੈਲੋ ਨੇ ਗੁਰਨਾਮ ਕੌਰ ਦੀ ਝੋਲੀ ਪਾਇਆ। ਸਾਰੇ ਪਿੰਡ ਵਿੱਚ ਹੀ ਨੇਕ ਅਤੇ ਤਾਰੋ ਦੇ ਹੋਏ ਕਤਲ ਦੀਆਂ ਗੱਲਾਂ ਹੋ ਰਹੀਆਂ ਸਨ। ਘਰ ਦੀਆਂ ਔਰਤਾਂ ਦਾ ਹੱਥਲਾ ਕੰਮ ਛੁੱਟ ਗਿਆ ਸੀ। ਉਸ ਰਾਤ ਕਿਸੇ-ਕਿਸੇ ਦਾ ਹੀ ਚੁੱਲ੍ਹਾ ਬਲਿਆ। ਮੌਕੇ ਦੀ ਵਾਰਦਾਤ ਵੇਖਣ ਪਿੰਡ ਦੀ ਪੰਚਾਇਤ ਆਈ। ਨੇਕ ਦੇ ਪਿੰਡ ਗੱਲ ਪਹੁੰਚ ਗਈ। ਉਹਨਾਂ ਦੇ ਪਿੰਡ ਦੇ ਵੀ ਮੋਤਬਰ ਬੰਦੇ ਆ ਗਏ। ਦੋਹੇਂ ਲਾਸ਼ਾਂ ਵਾਰਸਾਂ ਨੂੰ ਸਪੁਰਦ ਕਰ ਦਿੱਤੀਆਂ। ਪੁਲਿਸ ਆਈ, ਬਸੰਤ ਤੇ ਮੁਕੱਦਮਾ ਹੋ ਗਿਆ। ਬਸੰਤ ਨੂੰ 20 ਸਾਲੇ ਕੈਦ ਹੋ ਗਈ। ਜਾਂਦਾ ਹੋਇਆ ਬਸੰਤ ਆਪਣਾ ਮੁੰਡਾ ਗੁਰਨਾਮ ਕੌਰ ਦੀ ਝੋਲੀ ਪਾ ਗਿਆ ਤੇ ਗੁਰਨਾਮ ਕੌਰ ਦੇ ਪੈਰੀਂ ਡਿੱਗ ਪਿਆ। ਰੋਂਦੀ ਹੋਈ ਗੁਰਨਾਮ ਕੌਰ ਨੇ ਬਸੰਤ ਨੂੰ ਮਸਾਂ ਸੰਭਾਲਿਆ ਤੇ ਮੁੰਡਾ ਆਪਣੀ ਬੁੱਕਲ ਵਿੱਚ ਪਾ ਲਿਆ।
ਬਸੰਤ: ਗੁਰਨਾਮ ਕੁਰੇ, ਮੈਂ ਤੇਰਾ ਬਹੁਤ ਵੱਡਾ ਗੁਨਾਹਗਾਰ ਹਾਂ ਤੇ ਸ਼ਾਇਦ ਮੈਨੂੰ ਮੇਰੇ ਗੁਨਾਹ ਦੀ ਸਜ਼ਾ ਵੀ ਮਿਲ ਗਈ ਏ। ਬਸ ਇੱਕ ਗੱਲ ਮੰਨ ਲਈਂ ਮੇਰੀ, ਮੇਰੇ ਦੋਹੇਂ ਜਵਾਕਾਂ ਨੂੰ ਹੁਣ ਤੂੰ ਹੀ ਸਾਂਭਣਾ। ਆਪਣੇ ਵਰਗੇ ਸੰਸਕਾਰ ਹੀ ਇਹਨਾਂ ਨੂੰ ਦੇਵੀਂ, ਕਿਸੇ ਚੀਜ਼ ਦੀ ਕਮੀ ਨਾ ਰੱਖੀਂ। ਮੇਰੀ ਮਾਂ ਨਾਲ ਪਹਿਲਾਂ ਵਾਂਗੂ ਹੀ ਮਿਲ ਜੁਲ ਕੇ ਰਹੀਂ। ਇਹ ਮੋਹ ਦੀਆਂ ਤੰਦਾਂ ਕਦੇ ਨਾ ਟੁੱਟਣ। ਦਿਨ ਰਾਤ ਦੀ ਸਜ਼ਾ ਵਿੱਚ 10 ਸਾਲ ਦੀ ਕੈਦ ਬਣਦੀ ਸੀ ਬਸੰਤ ਦੀ। ਗੁਰਨਾਮ ਕੌਰ ਤੇ ਜੈਲੋ ਦੋਹੇਂ ਜਵਾਕਾਂ ਨੂੰ ਚੰਗੀ ਤਰ੍ਹਾਂ ਸਾਂਭਦੀਆਂ। ਦੋਹੇਂ ਜਵਾਕ ਉਡਾਰ ਹੁੰਦੇ ਜਾ ਰਹੇ ਸਨ। ਗੁਰਨਾਮ ਕੌਰ ਨੂੰ ਬਸੰਤ ਤੇ ਤਰਸ ਆਉਂਦਾ, ਪਰ ਕੀ ਕਰ ਸਕਦੇ ਸੀ? ਮੁਲਾਕਾਤ ਕਰਕੇ ਹੀ ਮਨ ਸਮਝਾ ਲੈਂਦੇ। ਦੋਹੇਂ ਜਵਾਕ 6-6 ਸਾਲ ਦੇ ਹੋ ਗਏ ਸੀ। ਜੈਲੇ ਨੇ ਦੋਹਾਂ ਨੂੰ ਨੇੜਲੇ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਦੋਹੇਂ ਜਵਾਕ ਗੁਰਨਾਮ ਕੌਰ ਦੀ ਬੁੱਕਲ ਵਿੱਚ ਹੀ ਰਹਿੰਦੇ। ਗੁਰਨਾਮ ਕੌਰ ਨੇ ਕਦੇ ਮੁੰਡੇ ਨੂੰ ਇਹ ਅਹਿਸਾਸ ਨਹੀਂ ਸੀ ਹੋਣ ਦਿੱਤਾ ਕਿ ਉਹਨੇ ਕਿਸੇ ਹੋਰ ਕੁੱਖੋਂ ਜਨਮ ਲਿੱਤਾ। ਪਿੰਡ ਦੇ ਲੋਕ ਗੁਰਨਾਮ ਕੌਰ ਦੀ ਮਮਤਾ ਨੂੰ ਦਾਦ ਦਿੰਦੇ, ਉਹਦੇ ਸਿਦਕ ਤੇ ਵਾਰੇ-ਵਾਰੇ ਜਾਂਦੇ। 10 ਸਾਲ ਬਾਅਦ ਬਸੰਤ ਜੇਲ੍ਹ ਕੱਟ ਕੇ ਵਾਪਸ ਘਰ ਪਰਤਿਆ। ਫਿਰ ਤੋਂ ਮੋਹ ਨਾਲ ਭਿੱਜੇ ਬਸੰਤ ਨੇ ਗੁਰਨਾਮ ਕੌਰ ਤੋਂ ਮਾਫ਼ੀ ਮੰਗੀ। ਹੁਣ ਸਾਰਾ ਪਰਿਵਾਰ ਇਕੱਠਾ ਇੱਕ ਛੱਤ ਹੇਠ ਸੌਂਦਾ। ਗੁਰਨਾਮ ਕੌਰ ਤੇ ਬਸੰਤ ਵਿੱਚ ਗੂੜ੍ਹਾ ਪਿਆਰ ਪੈ ਗਿਆ ਸੀ। ਜੈਲੋ ਆਪਣੇ ਮਨ ਅੰਦਰ ਬਹੁਤ ਖੁਸ਼ ਹੁੰਦੀ। ਗੁਰਨਾਮ ਨੂੰ ਹੱਸਦੇ ਵੇਖ ਉਹਦਾ ਚਿੱਤ ਖਿੜ ਜਾਂਦਾ। ਸੋ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਆ ਕਿ ਆਪਣੇ ਹੀ ਪਰਿਵਾਰ ਵਿੱਚ ਰਲ ਮਿਲ ਕੇ ਰਹਿਣਾ ਚਾਹੀਦਾ। ਨਾਜਾਇਜ਼ ਸੰਬੰਧਾਂ ਤੋਂ ਜਿੰਨਾ ਦੂਰ ਰਿਹਾ ਜਾਵੇ, ਓਨਾ ਹੀ ਚੰਗਾ। ਵਿਆਹ ਤੋਂ ਬਾਅਦ ਪਰਾਏ ਮਰਦ ਜਾਂ ਇਸਤਰੀ ਨੂੰ ਆਪਣੇ ਪਤੀ ਤੋਂ ਬਿਨਾਂ ਕਿਸੇ ਹੋਰ ਦੇ ਜਿਸਮ ਦੀ ਲਾਲਸਾ ਨਹੀਂ ਕਰਨੀ ਚਾਹੀਦੀ। ਹੰਕਾਰ ਨੂੰ ਕਾਬੂ ਵਿੱਚ ਰੱਖਣਾ ਚਾਹੀਦਾ। ਧੰਨਵਾਦ ਜੀ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।